ਕਪੂਰਥਲਾ ਦੇ ਪੌਸ਼ ਇਲਾਕੇ ਮਾਡਲ ਟਾਊਨ ਵਿੱਚ ਇੱਕ ਪਬਲਿਕ ਪਾਰਕ ਵਿੱਚ ਦੋ ਧਿਰਾਂ ਵੱਲੋਂ ਦਰੱਖਤਾਂ ਨੂੰ ਕੱਟਣ ਨੂੰ ਲੈ ਕੇ ਆਮਨੇ ਸਾਹਮਣੇ ਨਜ਼ਰ ਆਏ, ਜਿਸ ਵਿੱਚ ਇੱਕ ਪੱਖ ਦਾ ਆਰੋਪ ਹੈ ਕਿ ਦੂਜੇ ਪੱਖ ਦੇ ਲੋਕ ਜਾਣਬੁੱਝ ਕੇ ਪੇੜਾਂ ਦੀ ਕਟਾਈ ਕਰ ਰਹੇ ਅਤੇ ਇਸ ਦੀ ਲੱਕੜੀ ਨੂੰ ਵੇਚ ਰਹੇ ਨੇ। ਅਜਿਹਾ ਕਰਨ ਤੋਂ ਰੋਕਣ ਤੇ ਉਹਨਾਂ ਉੱਤੇ ਹਮਲਾ ਵੀ ਕੀਤਾ ਗਿਆ, ਜਦਕਿ ਦੂਜੇ ਪੱਖ ਦਾ ਕਹਿਣਾ ਸੀਗਾ ਕਿ ਦਰੱਖਤ ਕਟਾਏ ਨਹੀਂ ਜਾ ਰਹੇ, ਬਲਕਿ ਦਰੱਖਤਾਂ ਨੂੰ ਛੋਟਾ ਕੀਤਾ ਜਾ ਰਿਹਾ ਹੈ, ਕਿਉਂਕਿ ਦਰੱਖਤ ਕਾਫੀ ਪੁਰਾਣੇ ਹੋ ਗਏ ਨੇ ਅਤੇ ਇਹਨਾਂ ਦੇ ਬੜੇ ਹੋਣ ਦੇ ਕਾਰਨ ਕਈ ਅਸਮਾਜਿਕ ਤੱਤਵ ਇਸ ਦਾ ਫਾਇਦਾ ਚੁੱਕਦੇ ਨੇ ਅਤੇ ਗਲਤ ਕਾਰਵਾਈ ਨੂੰ ਅੰਜਾਮ ਦੇ ਰਹੇ ਨੇ, ਜਦਕਿ ਦੂਜੇ ਪੱਖ ਦੇ ਲੋਕ ਉਹਨਾਂ ਉੱਤੇ ਇਸ ਕਰਕੇ ਆਰੋਪ ਲਗਾ ਰਹੇ ਨੇ ਕਿਉਂਕਿ ਉਹ ਚਾਹੁੰਦੇ ਹੈ ਕਿ ਇਹ ਕੰਮ ਉਹਨਾਂ ਦੀ ਅਤੇ ਇਸ ਕੰਮ ਨੂੰ ਕਰਵਾਉਣ ਦੇ ਲਈ ਗੱਲ ਜਿਹੜੀ ਕੀਤੀ ਗਈ ਸੀ, ਉਹਨਾਂ ਦੀ ਲੇਬਰ ਤੋਂ ਕਰਵਾਈ ਜਾਵੇ। ਹਾਲਾਂਕਿ ਦੋਨਾਂ ਪੱਖਾਂ ਵੱਲੋਂ ਇਸ ਤੇ ਬਣਦੀ ਕਾਨੂੰਨੀ ਕਾਰਵਾਈ ਦੀ ਮੰਗ ਕੀਤੀ ਗਈ ਹੈ।
ਇਹ ਮਾਮਲਾ ਇਦਾਂ ਵੀ ਜਿਹੜੇ ਦਰਖਤ ਲੱਗੇ ਨੇ, ਇਹ ਸਾਰੇ ਉੱਥੇ ਵਢਾਈ ਜਾਂਦੇ ਨੇ ਉਹਨਾਂ ਨੂੰ ਮਸ਼ੀਨਾਂ ਲੈ ਆਹਲੂਵਾਲੀਆ ਪਾਰਕ ਦੇ ਦਰਖਤ ਸੀ ਜਿਹੜੇ ਨਾ ਲਾਏ ਸੀ, ਜਿਹੜਾ ਸਰਕਾਰ ਨਗਰ ਕੌਂਸਲ ਨੂੰ ਲਾਏ ਸੀ।
ਲੱਗੇ ਕਿੱਥੇ ਹੋਏ?
ਇਹ ਸਾਰੇ ਜਿਹੜੇ ਦਰਖਤ ਹੈਗੇ ਨੇ, ਹਰੇ ਦਰਖਤ ਹੈਗੇ ਨੇ, ਅੱਗੇ ਵੀ ਇਹਨਾਂ ਵਢਾਤੇ, ਹੁਣ ਫੇਰ ਇਹਨਾਂ ਬੰਦੇ ਲਾਏ ਸੀ, ਬੰਦੇ ਲਿਆ, ਮਸ਼ੀਨਾਂ ਮੰਗਾਈਆਂ ਸੀ ਵਢਾਉਣ ਵਾਸਤੇ ਇਹਨਾਂ ਨੇ। ਉਹ ਬੰਦੇ ਬੈਠੇ ਨੇ, ਸੱਤ ਅੱਠ ਬੰਦੇ ਲਾਏ ਸੀ। ਮੈਂ ਕਿਹਾ ਯਾਰ ਤੁਸੀਂ ਦਰਖਤ ਨਾ ਵੱਢੋ, ਹਰਿਆਵਲ ਖਤਮ ਹੋਣ ਡਈ, ਅੱਗੇ ਵਾਤਾਵਰਨ ਬੜਾ ਸ਼ੁੱਧ ਨਹੀਂ ਹੈਗਾ ਤੇ ਨਾ ਵੱਢੋ। ਉਹ ਜਿਹੜਾ ਪਿੰਕਾ ਸੀ, ਉਹਨੂੰ ਮੈਨੂੰ ਕਹਿੰਦਾ ਤੂੰ ਕੌਣ ਕਹਿੰਦਾ ਰੋਕਣ ਵਾਲਾ?
ਨਹੀਂ, ਜਿਹੜੇ ਦਰਖਤ ਵੱਢੇ ਗਏ ਆ, ਇਹ ਕਾਰਪੋਰੇਸ਼ਨ ਵੱਲੋਂ ਆਏ ਬੰਦੇ ਕਿ ਕਿਸ ਤਰ੍ਹਾਂ ਉਹਨਾਂ ਨੇ ਭੇਜੇ?
ਜਿਹੜੇ ਕਾਰਪੋਰੇਸ਼ਨ ਦਾ ਕੋਈ ਬੰਦਾ ਨਹੀਂ, ਪ੍ਰਾਈਵੇਟ ਬੰਦੇ ਨੇ ਆਪਣੇ ਹਾਇਰ ਕੀਤੇ ਇਹਨਾਂ ਨੇ, ਪ੍ਰਾਈਵੇਟ, ਕੋਈ ਸਰਕਾਰੀ ਬੰਦਾ ਨਹੀਂ ਆਇਆ ਇੱਥੇ ਕੋਈ।
ਕਿੰਨੀ ਦੇਰ ਹੋ ਗਈ ਹੈ ਦਰਖਤ ਲੱਗਿਆਂ ਨੂੰ?
ਇਹ ਵੀ 2000 ਦੇ 97 98 ਦੀ ਮੁੱਖ ਮੰਤਰੀ ਹੁੰਦੀ ਨਾ ਆਪਣੇ, ਜਿਹੜੀ ਉਹ ਭੱਠਲ ਹੁੰਦੀ, ਉਸ ਟਾਈਮ ਲਾਈ ਸੀ ਇਹ।
ਹਾਂ, ਤੇ ਹੁਣ ਕੀ ਕਾਰਨ ਕੀ ਹੈ ਦਰਖਤ ਜਿਹੜੇ ਵੱਢ ਦਿੱਤੇ ਗਏ ਉਹਨਾਂ ਵੱਲੋਂ?
ਇਹ ਆਪਣੇ ਆਪ ਮੂਹਰੇ ਵੱਢਦੇ ਨੇ। ਇਹਨਾਂ ਨੇ ਕਿਸੇ ਕਾਰਨ, ਇਹਨਾਂ ਨੂੰ ਪਤਾ ਬੰਦੇ ਵਢਾਣ ਡਏ ਹੈਗੇ ਨੇ, ਬਾਲਣ ਚੁੱਕ ਕੇ ਲੈ ਜਾਂਦੇ, ਹਰ ਸਾਲ ਲੱਕੜ ਚੁੱਕ ਕੇ ਲੈ ਜਾਂਦੇ ਨੇ ਇੱਥੋਂ। ਐਤਕੀ ਸਾਰੇ ਜੜ੍ਹੋਂ ਵੱਢੀ ਜਾਂਦੇ ਦਰਖਤ। ਜੇ ਜਿਹੜਾ ਕੋਈ ਨਹੀਂ, ਕਈਆਂ ਨੂੰ ਕੈਮੀਕਲ ਪਾ ਕੇ ਨਾ ਸਾੜਤਾ, ਜੇ ਵੀ ਖੜੇ ਨੇ ਦੋ ਤਿੰਨ ਦਰਖਤ ਇੱਥੇ।
ਤੇ ਤੁਸੀਂ ਇਸ ਗੱਲ ਦਾ ਵਿਰੋਧ ਕੀਤਾ?
ਮੈਂ ਇਸ ਦਾ ਵਿਰੋਧ ਕੀਤਾ ਤੇ ਮੇਰੇ ਆਹ ਡਾਟ ਫੜਿਆ, ਮੇਰੇ ਮਾਰਿਆ ਉਹ ਜਿਹੜਾ ਪਿੰਕੇ ਨੇ।
ਪਿੰਕਾ ਕੌਣ ਹੈ ਜੀ?
ਪਿੰਕਾ ਉਹ ਗੁਰਮੀਤ ਸਿੰਘ 512 ਦਾ ਨੰਬਰ, ਕੀ ਨਾਮ ਉਹਦਾ ਸਿੱਧਾ, ਪਿੰਕਾ ਪਿੰਕਾ ਕਹਿੰਦੇ ਨੇ ਉਹਨੂੰ।
ਹਾਂਜੀ।
ਹੈਂ, ਉਹ ਮੈਨੂੰ ਕਹਿੰਦਾ ਤੂੰ ਕੌਣ ਹੈ? ਕਹਿੰਦਾ ਬਣਾਉਣ ਵਾਲਾ, ਕਹਿੰਦਾ ਇੱਥੇ ਰੋਕਣਾ ਸਾਨੂੰ, ਅਸੀਂ ਵੱਢਾਂਗੇ ਕਹਿੰਦਾ। ਤੇ ਮੇਰੇ ਆਹ ਮਾਰਿਆ ਉਹਨੇ ਡਾਟ ਉਹਨੇ, ਤੇ ਲੱਗਾ ਨੀ, ਜ਼ਮੀਨ ਤੇ ਜਾ ਡਿੱਗਾ।
ਤੁਹਾਡੇ ਵੱਲੋਂ ਕਿਤੇ ਰਿਪੋਰਟ ਇਹਦੀ ਸ਼ਿਕਾਇਤ ਦਰਜ
ਮੈਂ ਮੇਅਰ ਸਾਹਿਬ ਨੂੰ ਦੱਸਿਆ ਸਾਰਾ ਜ਼ਬਾਨੀ, ਅਜੇ ਵੱਢਦੇ ਪਏ, ਹੁਣ ਵੱਢਦੇ ਪਏ ਨੇ, ਬੰਦੇ ਬੈਠੇ ਨੇ ਵੱਢਣ ਵਾਲੇ ਇੱਥੇ ਹੀ। ਉਹ ਰਿਪੋਰਟ ਮੈਂ ਕਰਾਂਗਾ ਨਾ, ਠਹਿਰ ਕੇ ਜਾ ਕੇ ਕਰਨਾ ਰਿਪੋਰਟ। ਹਾਲ ਦੀ ਘੜੀ ਤੇ ਮੈਂ ਜਦੋਂ ਮੈਨੂੰ ਪਤਾ ਲੱਗਾ ਵੀ ਵੱਢਦੇ ਪਏ ਨੇ।
ਮੁਤੱਲਕਾ ਆਫਿਸ ਦੇ ਵਿੱਚ, ਅਦਾਰੇ ਦੇ ਵਿੱਚ ਤੁਸੀਂ ਇਹਦੀ ਕੰਪਲੇਂਟ ਦਰਜ ਕੀਤੀ ਹੈ?
ਮੈਂ ਜ਼ਬਾਨੀ ਤੌਰ ਤੇ ਵੱਢਦਿਆਂ ਨੂੰ ਦੱਸਿਆ ਵਾ, ਇਹਨਾਂ ਨੂੰ ਸਾਰਾ ਦੱਸਤਾ ਹੈਗਾ। ਹੁਣ ਮੈਂ ਦਰਜ ਲੱਗਾ ਇਹਦੀ ਕਰਨ ਚੱਲਿਆ ਰਿਪੋਰਟ, ਮੇਅਰ ਸਾਹਿਬ ਨਾਲ ਮੈਂ ਗੱਲ ਕਰ।
ਤੁਸੀਂ ਆਪਣੇ ਤੌਰ ਤੇ ਕੋਈ ਵੀਡੀਓਗ੍ਰਾਫੀ, ਕੋਈ ਇਹਨਾਂ ਦੀ?
ਨਹੀਂ, ਮੈਂ ਵੀਡੀਓਗ੍ਰਾਫੀ ਕਰਦਾ ਮੈਨੂੰ ਮੌਕਾ ਨਹੀਂ। ਜਦੋਂ ਮੇਰੇ ਉਹਨੇ ਮਾਰਿਆ ਭੱਜ ਕੇ, ਮੈਂ ਆਪਣੇ ਮਤਲਬ ਜਿਹੜਾ ਸੀ ਤੇ ਮੈਂ ਦੱਸਣ ਚਲਾ ਗਿਆ ਅਧਿਕਾਰੀਆਂ ਨੂੰ, ਮੈਨੂੰ ਉਹਦਾ ਉਦੋਂ ਮੇਅਰ ਨਾਲ ਮੈਂ ਗੱਲ ਕੀਤੀ।
ਤੁਹਾਡੇ ਤੇ ਹਮਲਾ ਕੀਤਾ ਤੇਜ਼ਧਾਰ ਹਥਿਆਰ ਨਾਲ, ਇਹਦੀ ਤੁਸੀਂ ਰਿਪੋਰਟ ਥਾਣੇ ਦਰਜ ਕਰਾਈ?
ਹਾਂ, ਉਹ ਮੈਂ ਲੱਗਾ ਜੀ ਤੇ ਇੱਥੇ ਆਪਣੇ ਜਿਹੜੀ ਰਿਪੋਰਟ ਦਰਜ ਕੇ ਚੱਲਿਆ ਕਰਾਂ ਥਾਣੇ, ਹੁਣ ਚੱਲਿਆ ਮੈਂ।
ਉਹਨਾਂ ਦਾ ਹਜੇ ਆਫ ਕੈਮਰਾ ਉਹਨਾਂ ਨੇ ਸਾਨੂੰ ਦੱਸਿਆ ਵਾ, ਉਹਨਾਂ ਦਾ ਵੀ ਅਸੀਂ ਬਿਆਨ ਲਵਾਂਗੇ। ਉਹਨਾਂ ਦਾ ਇਹ ਕਹਿਣਾ ਕਿ ਤੁਸੀਂ ਕੱਲ ਕੋਈ ਮੀਟਿੰਗ ਹੋਈ ਸੀ, ਉਹਦੇ ਵਿੱਚ
ਭਾਜੀ, ਮੈਂ ਤੇ ਨਾ ਇਹਨਾਂ ਦਾ ਮੈਂਬਰ ਆ, ਇਹਨਾਂ ਨੇ ਨਹੀਂ ਜੀ, ਨਹੀਂ, ਇਹਨਾਂ ਨੇ ਪੈਸੇ ਇਕੱਠੇ ਕੀਤੇ ਨੇ ਦਰਖਤ ਵੱਢਣ ਦੇ ਲੋਕਾਂ ਦੇ ਕੋਲੋਂ ਮੰਗ ਮੁੰਗ ਕੇ, ਤੇ ਉਹਦੇ ਦਰਖਤ ਦੇ ਪੈਸੇ ਉਹਨਾਂ ਨੂੰ ਦੇਣੇ ਸੀ ਬੰਦਿਆਂ ਨੂੰ।
ਵੀ ਕਿਹਾ ਵਾ ਕਿ ਹਾਂ
ਬੰਦੇ ਉਹ ਬੈਠੇ ਨੇ, ਉਹਨਾਂ ਨੂੰ ਪੁੱਛ ਲਓ ਕਿਹਨੇ ਲਿਆਂਦਾ। ਉਹ ਬੰਦੇ ਹੁਣ ਵੀ ਮੌਜੂਦ ਬੈਠੇ ਨੇ, ਤਾਂ ਹੀ ਛੇਤੀ ਛੇਤੀ ਲਿਆਇਆ ਨਾ ਵੀ ਇਹ ਪਤਾ ਲੱਗ ਜੇ ਵੀ ਬੰਦੇ ਜਿਹੜੇ ਆਏ ਨੇ ਉੱਥੋਂ ਕੌਣ ਲੈ ਕੇ ਆਇਆ ਉਹਨਾਂ ਨੂੰ। ਆਹ ਮੁੰਡੇ ਪੰਜੇ ਲੇਬਰਾਂ ਛੇਵੇਂ ਬੈਠੇ ਨੇ, ਮੌਜੂਦ ਨੇ ਇੱਥੇ ਇਸ ਵੇਲੇ ਉਹ ਵੀ।
ਹੁਣ ਮੰਗ ਕੀ ਕਰਦੇ ਹੋ?
ਮੰਗ ਇਹਨਾਂ ਨੂੰ ਕਾਰਵਾਈ ਕੀਤੀ ਜਾਵੇ, ਦਰਖਤ ਵੱਢਣਾ ਤੇ ਬਹੁਤ ਜੁਰਮ ਵਾਲੀ ਗੱਲ ਹੈਗੀ।
ਜੇ ਚੰਡੀਗੜ੍ਹ ਦਰਖਤ ਅੱਗੇ ਆ ਜਾਵੇ, ਕੰਧ ਮੋੜ ਦੇਣਗੇ, ਦਰਖਤ ਨਹੀਂ ਵੱਢਦੇ ਹੈਗੇ ਇੱਥੇ। ਤੇ ਇਹ ਤੇ ਐ ਵੱਢਣ ਡੇ ਬਗੈਰ ਕਿਸੇ ਪਰਮਿਸ਼ਨ ਤੋਂ, ਕੋਈ ਕਿਸੇ ਦੀ ਮਨਜ਼ੂਰੀ ਨਹੀਂ। ਇਹਦੇ 15 ਦਿਨ ਦੀ ਕੈਦ ਹੈ ਜੇ ਕੋਈ ਬੰਦਾ ਦਰਖਤ ਹਰਿਆ ਵੱਢੇਗਾ ਕੋਈ, ਤੇ ਜ਼ਮਾਨਤ ਵੀ ਨਹੀਂ ਹੈਗੀ ਉਹਦੇ, ਸੁਪਰੀਮ ਕੋਰਟ ਦਾ ਆਰਡਰ ਹੈਗਾ ਇਹ।
ਇਹ ਕਿੰਨੇ ਦਰਖਤ ਵੱਢ ਚੁੱਕੇ ਹੁਣ ਤੱਕ?
ਇਹ ਤੇ ਘੱਟੋ ਘੱਟ 40-50 ਦਰਖਤ ਵੱਢਤੇ ਇਹਨਾਂ ਨੇ ਤੇ ਸਾਰਾ ਖਤਮ ਕਰ ਦੇਣ ਲੱਗੇ ਸੀ ਇਹ।
ਮਾਮਲਾ ਇਹ ਹੀ ਕੱਲ ਆਇਆ ਸੀਗਾ ਆਪਣੇ ਸਰਦਾਰ ਸੁਰਜੀਤ ਸਿੰਘ ਜੀ।
ਹਾਂਜੀ।
ਠੀਕ ਹੈ, ਕੱਲ ਇੱਥੇ ਬੈਠੇ ਮਤਲਬ ਸਲਾਹ ਕੀਤੀ, ਆਪ ਹੀ ਕਹਿ ਗਏ ਆ ਕਿ ਦਰਖਤ ਕਟਾ ਦਈਏ ਆਪਾਂ ਹੁਣ, ਹਰ ਸਾਲ ਛੰਗਾਉਂਦੇ, ਇਹੀ ਛੰਗਾਉਂਦੇ ਹਰ ਸਾਲ। ਉਹ ਕੱਲ ਆਪ ਹੀ ਕਹਿ ਗਿਆ ਸੀ ਕਿ ਚਲੋ ਠੀਕ ਆ। ਉਹ ਅਚਾਨਕ ਹੀ ਮੈਂ ਤੇ ਅੰਕਲ ਜਾਂਦੇ ਸੀਗੇ ਤੇ ਉੱਥੇ ਸਾਨੂੰ ਆਹ ਬੰਦੇ ਛਾਂਗਦੇ ਪਏ ਸੀ ਉੱਧਰਲੇ ਪਾਰਕ ਵਿੱਚ, ਤੇ ਉੱਧਰੋਂ ਬੰਦੇ ਲੱਭ ਗਏ ਤੇ ਉਹਨਾਂ ਨੂੰ ਕਿਹਾ ਕਿ ਯਾਰ ਸਾਡੀ ਵੀ ਪਾਰਕ ਦੇ ਵਿੱਚ ਅਸੀਂ ਵੀ ਛਾਂਗਣੇ ਆ। ਉਹ ਬਸ ਇਸੇ ਗੱਲੋਂ ਆ ਗਏ ਕਿ ਬੰਦੇ ਮੈਂ ਕਹੇ ਸੀ, ਮੈਂ ਕਿਸੇ ਨੂੰ 5000 ਰੁਪਇਆ ਪਤਾ ਨਹੀਂ ਕਿਹਨੂੰ ਦੇ ਕੇ ਆਏ 5000, ਮੇਰਾ 5000 ਤੁਸੀਂ ਖਿਲਾਫ ਜੰਗਲਾਤ ਮਹਿਕਮੇ ਨੂੰ ਪਤਾ ਨਹੀਂ 5000 ਦਿੱਤਾ, ਮੇਰਾ 5000 ਖਰਾਬ ਕਰਤਾ। ਮੈਂ ਬੰਦੇ ਆਪਣੇ ਕਹੇ ਸੀ।
ਕਿਸ ਗੱਲ ਦਾ 5000 ਦਿੱਤਾ ਜੰਗਲਾਤ ਨੂੰ?
ਇਹ ਨਹੀਂ ਪਤਾ ਜੀ, ਇੰਨੀ ਗੱਲ ਕਹਿ ਕੇ ਚੱਲ ਗਏ, ਪਤਾ ਨਹੀਂ ਪੂਰਾ ਨਹੀਂ ਦੱਸ ਕੇ ਗਏ ਕਿਹਨੂੰ ਦੇ ਗਿਆ ਇਹ, ਕਿਹਨੂੰ ਨਹੀਂ ਦਿੱਤਾ, ਇਹ ਨਹੀਂ ਸਾਨੂੰ ਪਤਾ।
ਕਿਹਨੇ ਕਿਹਾ 5000 ਰੁਪਈਆ
ਹੁਣ ਜਿਹੜੇ
ਆਹ ਸੁਰਜੀਤ ਸਿੰਘ ਆ ਜਿਹੜੇ ਹੁਣ ਆਏ ਸੀਗੇ।
ਦਿੱਤਾ?
ਜਿਹੜੇ ਹੁਣ ਦਰਖਤ ਕੱਟੇ ਜਾ ਰਹੇ ਆ, ਇਹ ਤੁਹਾਡੇ ਦੀ ਸਾਰਿਆਂ ਦੀ ਸਹਿਮਤੀ ਨਾਲ ਕੱਟੇ?
ਹੁਣ ਜਾ ਕੇ
ਇਹ ਸਾਰਿਆਂ ਦੀ ਸਹਿਮਤੀ ਨਾਲ ਛਾਂਗੇ ਆ ਜੀ ਦਰਖਤ ਸਾਰੇ।
ਕੱਟੇ ਨਹੀਂ ਜਾ ਰਹੇ,
ਹਾਂ, ਛਾਂਗੇ ਆ।
ਕੱਟੇ ਨਹੀਂ ਜਾ ਰਹੇ, ਨਹੀਂ ਕਰ ਰਹੇ ਸੀ
ਹਾਂ,
ਛਾਂਗੇ ਛਾਂਗੇ।
ਕੱਟਣਾ।
ਪਰ ਉਹਨਾਂ ਵੱਲੋਂ ਇਲਜ਼ਾਮ ਲਾਇਆ ਜਾ ਰਿਹਾ ਕਿ ਜਿਹੜਾ
ਛਾਂਗੇ ਸਾਰੇ।
ਉਹਨਾਂ ਨੂੰ ਛੱਡੋ, ਤੁਹਾਡੇ
ਵਾ ਦਰਖਤ ਉਹ ਕੱਟੇ ਜਾ ਰਹੇ ਆ।
ਉਹ ਤੇ ਦੇਖੋ ਜੀ, ਤੁਹਾਨੂੰ ਅਸਲੀਅਤ ਸਾਰੀ ਕੁਝ ਦੱਸਤੀ, ਪਹਿਲਾਂ ਵੀ ਦੱਸਤੀ ਸੀ ਤੇ ਹੁਣ ਵੀ ਦੱਸਤੀ ਸਾਰੀ, ਆਹ ਗੱਲ ਹੋਈ ਆ।
ਦਰਖਤ ਕੱਟੇ
ਇੱਕ ਉਹਨਾਂ ਦਾ ਇਲਜ਼ਾਮ ਇਹ ਹੈ ਕਿ ਤੁਹਾਡੇ ਤੇ ਲਗਾਇਆ ਜਾ ਰਿਹਾ ਕਿ ਦਾਤਰ ਲੈ ਕੇ ਤੁਸੀਂ ਉਹਨਾਂ ਦੇ ਮਗਰ ਭੱਜੇ ਆ ਤੇ ਉਹਨਾਂ ਦੇ ਹਾਂਜੀ।
ਗਲਤ ਆ। ਆਹ ਦੇਖ ਲਓ ਜੀ, ਆਹ ਜਿਹੜੇ ਮੁੰਡੇ ਕੰਮ ਕਰਨ ਦੇ ਕਿੱਥੇ ਆ, ਉਹਨਾਂ ਨੂੰ ਪੁੱਛੇ ਆ, ਪੁੱਛੋ ਕਿ
ਹਾਂ ਜੀ।
ਉਹ ਦਾਤਰ ਉਹਨਾਂ ਨੇ ਚੱਕਿਆ ਜੀ, ਤੁਹਾਡੇ ਸਾਹਮਣੇ ਚੱਕਿਆ?
ਅੱਛਾ ਜੀ।
ਤੁਸੀਂ ਦੇਖਿਆ ਚੱਕਦੇ ਨੂੰ? ਤੁਸੀਂ ਦੇਖਿਆ ਨਾ?
ਨਹੀਂ, ਅੱਛਾ ਨਹੀਂ ਠੀਕ ਹੈ।
ਤੁਸੀਂ ਉੱਥੇ ਸੀਗੇ ਜਦੋਂ ਤੁਸੀਂ ਉਹਨਾਂ ਦੇ ਉਹ ਲੈ ਰਹੇ ਸੀਗੇ ਬਿਆਨ, ਉਹਨਾਂ ਨੇ ਦਾਤਰ ਫੜਿਆ ਹੋਇਆ ਸੀ ਨਾ?
ਹਾਂ, ਹੁਣ ਦਾਤਰ ਡਿੱਕੀ ਚੋਂ ਕੱਢਿਆ, ਡਿੱਕੀ ਚੋਂ ਉਹਨਾਂ ਨੇ ਦਾਤਰ ਕੱਢਿਆ, ਠੀਕ ਹੈ।
ਹੈ ਹਾਂ, ਤੇ ਫੇਰ ਡਿੱਕੀ ਚੋਂ ਕੱਢਿਆ ਉਹਨਾਂ ਨੇ ਦਾਤਰ, ਆਪ ਕੱਢਿਆ ਤੇ ਨਾਮ ਸਾਡਾ ਲੈ ਰਹੇ ਆ।
ਉਹ ਕਹਿੰਦੇ ਕਿ ਦਾਤਰ ਮੈਂ ਆਪਣਾ ਸਾਂਭ ਲੂੰਗਾ। ਦਾਤਰ ਉਹਦਾ ਆ ਸਾਡਾ ਕਿੱਥੋਂ ਹੋਇਆ?
ਦਾਤਰ ਉਹਨਾਂ ਦਾ ਹੋਇਆ, ਸਾਡਾ ਥੋੜੀ ਹੋਇਆ। ਫਿਰ ਡਿੱਕੀ ਚੋਂ ਉਹ ਕੱਢ ਰਹੇ ਆ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ?
ਮੰਗ ਇਹ ਕਰਦੇ ਜੀ, ਉਹ ਦੇਖੋ ਅਸੀਂ ਰੋਜ਼ ਧੀਆਂ ਭੈਣਾਂ ਦੀਆਂ ਗਾਲਾਂ ਕੱਢਦਾ ਇੱਥੇ ਪਾਰਕ ਵਿੱਚ ਆ ਕੇ। ਸਾਰਾ ਮੁਹੱਲਾ ਇੱਕ ਪਾਸੇ ਆ, ਉਹ ਇਕੱਲਾ ਇੱਕ ਪਾਸੇ ਆ। ਤੇ ਅਸੀਂ ਪ੍ਰਸ਼ਾਸਨ ਨੂੰ ਇਹੀ ਬੇਨਤੀ ਕਰਦੇ ਉਹਨੂੰ ਨੱਥ ਪਾਈ ਜਾਵੇ। ਉਹ ਕਦੀ ਕਹਿੰਦਾ ਮੈਂ ਡੀਸੀ ਮੇਰਾ ਰਿਸ਼ਤੇਦਾਰ ਆ, ਕਦੀ ਕਹਿੰਦਾ ਐਸਐਸਪੀ ਨੂੰ ਮੇਰਾ ਆ ਵਾ, ਮਤਲਬ ਬਸ ਇਹੀ ਉਹਦਾ ਰੋਜ਼ ਦਾ ਕੰਮ ਆ। ਹੁਣ ਕਿੰਨੀ ਕੁ ਦੇਰ ਕੋਈ ਸੁਣੀ ਜਾਵੇ ਜੀ? ਹੁਣ ਇੱਥੇ ਆ ਕੇ ਵੀ ਹੁਣ ਆਹ ਸਾਰੇ ਜਾਣੇ ਬੈਠੇ, ਉਹਨੂੰ ਪੁੱਛ ਲਓ। ਹੁਣ ਵੀ ਇੰਨੀ ਗੱਲ ਕਹਿ ਗਿਆ ਮੈਂ ਡੀਸੀ ਨੂੰ ਫੋਨ ਕਰਨ ਲੱਗਾ, ਉਹੀ ਆ ਕੇ ਤੁਹਾਨੂੰ ਸਬਕ ਸਿਖਾਉਂਦਾ। ਇਹੀ ਗੱਲ ਕਹੀ ਜੀ ਉਹਨੇ। ਇਹ ਆ ਪੁੱਛ ਲਓ, ਆ ਸਿਆਣੇ ਬਿਆਣੇ ਬੰਦੇ ਆ, ਪੜ੍ਹੇ ਲਿਖੇ ਆ ਸਾਰੇ, ਸਾਰਿਆਂ ਨੂੰ ਪੁੱਛ ਲਓ। ਹੁਣ ਦੱਸੋ ਕਿੰਨੀ ਕੁ ਵਾਰ ਧੀਆਂ ਭੈਣਾਂ ਦੀ ਕੋਈ ਗੱਲ ਸੁਣੂਗਾ ਜੀ?
ਚਲੋ ਇਹ ਜਿਹੜੇ ਅੱਜ ਤੱਕ ਕਟਾਏ ਆ,
ਤੁਸੀਂ ਉਹਨਾਂ ਨੂੰ ਦੇਖੋ ਭਾਜੀ, ਉਹਨਾਂ ਨੂੰ ਹੱਥ ਜੋੜ ਕੇ ਇਹੀ ਗੱਲ ਕਹੀ, ਅੰਕਲ ਜੀ ਜਿਹੜੀ ਗੱਲ ਕਰਨੀ ਆਰਾਮ ਨਾਲ ਕਰੋ, ਤੁਸੀਂ ਗਾਲਾਂ ਕਿਉਂ ਕੱਢਦੇ, ਮਹੱਲੇਦਾਰੀ ਆ, ਆਪਾਂ ਇੱਕੋ ਇੱਕੋ ਜਗ੍ਹਾ ਰਹਿੰਦੇ ਆ।
ਚਲੋ ਆ ਪਾਰਕ ਦੇ ਆਸ-ਪਾਸ ਜਿਹੜੇ ਵੀ ਤੁਸੀਂ ਜੋ ਵੀ ਕਟਵਾਏ, ਇਹਦਾ ਕਾਰਨ ਕੀ ਆ?
ਹਾਂ, ਕਾਰਨ ਇਹ ਆ ਭਾਜੀ, ਦਰਖਤ ਬਹੁਤ ਜ਼ਿਆਦਾ ਵੱਡੇ ਹੋ ਗਏ ਆ, ਘਰਾਂ ਤੇ ਡਿੱਗਣ ਦਾ ਡਰ ਆ। ਠੀਕ ਆ, ਇੱਥੇ ਕੁੜੀਆਂ ਮੁੰਡੇ ਰੋਜ਼ ਰਾਤ ਨੂੰ ਆ ਕੇ, ਤੁਸੀਂ 10-11 ਵਜੇ ਆ ਕੇ ਕਰੋ। ਅਸੀਂ ਪ੍ਰਸ਼ਾਸਨ ਨੂੰ ਪਹਿਲਾਂ ਵੀ ਦੱਸ ਚੁੱਕੇ ਆ, ਹਰ ਰੋਜ਼ ਇੱਥੋਂ ਕੋਈ ਨਾ ਕੋਈ ਜੋੜੇ ਨਿਕਲਦੇ ਆ, ਹਰ ਰੋਜ਼, ਹਰ ਰੋਜ਼ ਇੱਥੇ ਕੋਈ ਨਾ ਕੋਈ ਕੁੜੀ ਮੁੰਡਾ ਆ। ਮੇਰੇ ਖਿਆਲ ਨਾਲ ਕੀ ਹੁਣ ਤੁਹਾਨੂੰ ਮੈਂ ਦੱਸਾਂ, ਜੋ ਇੱਥੇ ਗੰਦ ਪੈ ਚੁੱਕਾ ਨਾ, ਕੋਈ ਨਹੀਂ ਇੱਧਰ ਦੇਖਦਾ ਪਾਰਕ।
ਇਹਦੇ ਲਈ ਕੋਈ ਤੁਸੀਂ ਲਿਖਤੀ ਐਪਲੀਕੇਸ਼ਨ ਦਿੱਤੀ ਹੈ ਪੁਲਿਸ ਨੂੰ?
ਲਿਖਤੀ ਅਸੀਂ 2-3 ਵਾਰ ਦੇ ਕੇ ਆਏ ਹਾਂ।
ਅੱਛਾ, ਕੋਈ ਨਹੀਂ ਪਹੁੰਚਿਆ ਜੀ।
ਇਹ ਐਸਐਸਪੀ ਨੂੰ, ਐਸਐਸਪੀ ਸਾਹਿਬ ਦੇ ਵੀ ਦੇ ਕੇ ਆਏ ਆ। ਉਦੋਂ ਐਸਐਸਪੀ ਕੌਣ ਸੀਗੇ?
15 ਦਿਨ ਆਏ, ਮੁੜ ਕੇ ਫੇਰ ਬੰਦ ਹੋ ਗਏ।
ਕੋਈ ਨਹੀਂ ਆਏ, 2-4 ਦਿਨ ਆਏ ਆ, ਕੋਈ ਨਹੀਂ ਆਏ।
ਹਾਲਾਤ ਬਣ ਜਾਂਦੇ, ਘੱਟੋ ਘੱਟ
ਇਹ ਸਿਰਫ ਅਸੀਂ ਇਸੇ ਕਰਕੇ ਇਹਨਾਂ ਨੂੰ ਸ਼ਿੰਗਾਰ ਰਹੇ ਹਾਂ ਕਿ ਲੰਘਦੇ ਵੜਦੇ ਕੋਈ ਦਿਖੇ ਤੇ ਸੀ ਅੰਦਰ ਹੈ। ਫਿਰ ਚੋਰੀਆਂ ਬਹੁਤ ਹੋ ਰਹੀਆਂ ਜੀ ਇੱਥੇ। ਫਿਰ ਚੋਰੀਆਂ ਇੱਥੇ 7-8 ਮੋਟਰਾਂ ਉਤਰ ਗਈਆਂ। ਇਹ ਕੀ ਕਰਦੇ ਆ ਚੋਰ ਆ ਕੇ, ਹਨੇਰਾ ਹੁੰਦਾ, ਬੜੇ ਬੜੇ ਦਰਖਤ ਆ, ਝਾੜੀਆਂ 'ਚ ਲੁਕ ਜਾਂਦੇ ਆ। ਜਦੋਂ ਦੇਖਦੇ ਆ ਜੀ 11-12 ਵੱਜ ਗਏ, ਲਾਈਟਾਂ ਬੰਦ ਆ, ਕੰਧਾਂ ਟੱਪਦੇ ਆ, ਮੋਟਰਾਂ ਲਾ ਲੈਂਦੇ ਆ।
ਠੀਕ ਹੈ, ਤੁਹਾਡਾ ਮੇਨ ਕਾਰਨ ਇਹੀ ਆ ਕਿ ਦਰਖਤ ਇਸ ਲਈ ਜਿਹੜਾ
ਹਾਂਜੀ, ਅਸੀਂ ਇਸੇ ਕਰਕੇ ਇਹਨਾਂ ਨੂੰ ਕਰਾ ਰਹੇ ਆ ਛੋਟੇ, ਇਸੇ ਕਰਕੇ ਕਰਾ ਰਹੇ ਆ, ਟ੍ਰਿਮਿੰਗ ਕਰਾ ਰਹੇ ਆ ਕਿ ਮੰਨ ਲਓ ਇੱਥੇ ਸੇਫ ਹੋ ਜੇ ਸਾਰੇ।